ਸਵਾਗਤ ਹੈ ਤੁਹਾਡਾ ਆਲ ਪੰਜਾਬ ਨਿਊਜ਼ ਚੈਨਲ ਦੇਖਣ ਤੇ। ਜਿਵੇਂ ਕਿ ਤੁਸੀਂ ਜਾਣਦੇ ਕਿ ਪਿਛਲੇ ਪੰਜ ਸੱਤ ਦਿਨ ਤੋਂ ਅਸੀਂ ਤੁਹਾਨੂੰ ਰਾਵੀ ਦਰਿਆ ਦੀਆਂ ਗਰਾਊਂਡ ਜ਼ੀਰੋ ਦੀਆਂ ਰਿਪੋਰਟਾਂ ਪਲ ਪਲ ਦੀਆਂ ਦਿਖਾ ਰਹੇ ਹਾਂ। ਅੱਜ ਆਪਾਂ ਫੇਰ ਪਹੁੰਚੇ ਹਾਂ ਰਾਵੀ ਦਰਿਆ ਉੱਪਰ, ਤੁਹਾਨੂੰ ਦਿਖਾਵਾਂਗੇ ਇੱਥੋਂ ਦੇ ਕਿਵੇਂ ਦੇ ਹਾਲਾਤ ਨੇ। ਤੁਸੀਂ ਵੇਖ ਰਹੇ ਕਿ ਰਾਵੀ ਦਰਿਆ ਇਸ ਵੇਲੇ ਬਿਲਕੁਲ ਉਫਾਨ ਤੇ ਚੱਲ ਰਿਹਾ ਹੈ। ਕੁਝ ਸਾਨੂੰ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਹੈ ਕਿ ਕੁਝ ਲੋਕਾਂ ਨੂੰ ਪ੍ਰਸ਼ਾਸਨ ਦੇ ਲਾਗਦੇ ਨੇੜਲੇ ਪਿੰਡਾਂ ਨੂੰ ਉੱਠਣ ਦੇ ਆਦੇਸ਼ ਵੀ ਜਾਰੀ ਕਰ ਦਿੱਤੇ ਨੇ, ਕਿਉਂਕਿ ਲਗਾਤਾਰ ਪਾਣੀ ਦਾ ਜਲ ਪੱਧਰ ਜਿਹੜਾ ਵੱਧ ਰਿਹਾ, ਜਿਸ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਅਲਰਟ ਕੀਤਾ ਗਿਆ ਹੈ। ਗੱਲਬਾਤ ਆਪਾਂ ਕਰਾਂਗੇ ਇੱਥੋਂ ਦੇ ਸਥਾਨਕ ਲੋਕਾਂ ਨਾਲ ਔਰ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਕਿ ਉਹ ਇਸ ਸੰਬੰਧੀ ਕੀ ਕਹਿਣਾ ਚਾਹੁੰਦੇ ਹਨ। ਜੁੜੇ ਰਹੋ ਸਾਡੇ ਚੈਨਲ ਨਾਲ, ਦਿੰਦੇ ਰਹਾਂਗੇ ਤੁਹਾਨੂੰ ਪਲ ਪਲ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਵੇਲੇ ਘੋਨੇਵਾਲ ਪੁਲ ਦੇ ਉੱਪਰ ਖਲੋਤਾ, ਜੋ ਦਰਿਆ ਦੇ ਉੱਪਰ ਪੁਲ ਬੱਝਾ ਹੈ, ਤੇ ਅਸੀਂ ਸਥਿਤੀ ਦਾ ਜਾਇਜ਼ਾ ਲੈਣ ਵਾਸਤੇ ਆਏ ਹਾਂ। ਪਹਿਲਾਂ ਅਸੀਂ ਪਿੱਛੇ ਖਾਸੇ ਰੋਸਾ ਬਕੀਵਾ ਅ, ਉਹਨਾਂ ਪਿੰਡਾਂ ਦੇ ਵਿੱਚ ਜੋ ਪਾਣੀ ਦਾ ਦਰਿਆ ਵਾਲੇ ਪਾਸੇ ਨੂੰ ਪਾਣੀ ਦਾ ਵਹਾਅ ਚੱਲ ਰਿਹਾ, ਉਸ ਪ੍ਰਤੀ ਉੱਥੋਂ ਜਾਇਜ਼ਾ ਲੈ ਕੇ ਆਏ, ਪ੍ਰਸ਼ਾਸਨ ਨੂੰ ਨਾਲ ਲੈ ਕੇ। ਹੁਣ ਅਸੀਂ ਆਪਣੇ ਘੋਨਾਵਾਲ ਘੋਨੇਵਾਲ ਪਹੁੰਚੇ ਹਾਂ। ਇੱਥੇ ਦਰਿਆ ਦੇ ਉੱਪਰ ਜਾਇਜ਼ਾ ਲਿਆ ਵਾ, ਬਿਲਕੁਲ ਸਥਿਤੀ ਜਿਹੜੀ ਹੈ ਕੰਟਰੋਲ ਦੇ ਵਿੱਚ ਆ। ਸਰਕਾਰ ਪਾਣੀ ਓਨਾ ਓਨਾ ਛੱਡ ਰਹੀ ਆ ਜਿੰਨਾ ਜਿੰਨਾ ਕਿ ਦਰਿਆ ਦੇ ਅ, ਬੰਨਾਂ ਦੇ ਅੰਦਰ ਅੰਦਰ ਜਿਹੜਾ ਵਾ ਉਹ ਬਹਾਵ ਜਿਹੜਾ ਵਾ ਉਹ ਆਪਣਾ ਅ, ਪਾਣੀ ਜਿਹੜਾ ਵਾ ਉਹ ਚੱਲਦਾ ਜਾਵੇ। ਕੋਈ ਸਥਿਤੀ ਏਡੀ ਕੋਈ ਜ਼ਿਆਦਾ ਵੈਸੇ ਅ, ਸਮਝਣ ਵਾਲੀ ਗੱਲ ਜੇ ਆਖੀਏ ਤੇ ਵੀ ਜ਼ਿਆਦਾ ਹੈਗੀ ਆ ਅ, ਮਾੜੀ ਆ, ਉਹ ਨਹੀਂ ਗੀ। ਵੈਸੇ ਫਿਰ ਵੀ ਆਪਾਂ ਕਵਾਂਗੇ ਵੀ ਤੁਸੀਂ ਅਲਰਟ ਰਹੋ ਸਾਰੇ, ਬਾਰਿਸ਼ ਹੋ ਰਹੀ ਆ, ਕਿਤੇ ਹੋ ਸਕਦਾ ਕਿ ਮੀਂਹ ਜ਼ਿਆਦਾ ਹੋਰ ਨਾ ਪਵੇ ਤੇ ਕਿਸੇ ਦਾ ਨੁਕਸਾਨ ਨਾ ਹੋ ਸਕੇ। ਵੈਸੇ ਹੀ ਵੇਖਿਆ ਵਾ ਹੁਣ ਇੱਥੇ ਅ, ਪੁਲ ਦੇ ਉੱਪਰ ਅੱਗੇ ਤੀਕਰ ਹੋ ਕੇ ਆਏ ਹਾਂ ਅਸੀਂ, ਕੋਈ ਚਿੰਤਾ ਵਾਲੀ ਕੋਈ ਗੱਲ ਨਹੀਂ ਹੈਗੀ, ਪਾਣੀ ਆ ਰਿਹਾ ਤੇ ਜਾ ਰਿਹਾ ਬਸ।
ਕੱਲ੍ਹ ਨਾਲੋਂ ਕਾਫੀ ਜਲ ਪੱਧਰ ਜਿਹੜਾ ਵੱਧ ਚੁੱਕਾ ਹੈ ਔਰ ਲੋਕਾਂ ਨੂੰ ਪ੍ਰਸ਼ਾਸਨ ਵੱਲੋਂ ਅਲਰਟ ਕੀਤਾ ਜਾ ਰਿਹਾ ਕਿ ਤੁਸੀਂ ਨੇੜਲੀਆਂ ਹੋਰ ਉੱਚੀਆਂ ਥਾਵਾਂ ਤੇ ਚਲੇ ਜਾਓ।
ਵੇਖੋ ਜੀ, ਪ੍ਰਸ਼ਾਸਨ ਦਾ ਹੱਕ ਬਣਦਾ ਹੈ ਕਿ ਹਰ ਇੱਕ ਨੂੰ ਅਸੀਂ ਪਬਲਿਕ ਨੂੰ ਅਲਰਟ ਕਰਕੇ ਰੱਖੀਏ, ਕਿਉਂਕਿ ਕਿਸੇ ਵੇਲੇ ਕੋਈ ਇਸ ਤਰ੍ਹਾਂ ਦਾ, ਜਿਸ ਤਰ੍ਹਾਂ ਕਿ ਦੱਸਦੇ ਨੇ ਕਿ ਅਠਾਸੀ ਦੇ ਵਿੱਚ ਹੜ੍ਹ ਪਿਆ ਸੀਗਾ ਤੇ ਉਦੋਂ ਰਾਤ ਪਾਣੀ ਆ ਗਿਆ, ਲੋਕਾਂ ਨੂੰ ਉਸ ਵਕਤ ਪਤਾ ਲੱਗਾ ਜਦੋਂ ਮੰਜਿਆਂ ਦੇ ਨਾਲ ਪਾਣੀ ਲੱਗਿਆ। ਕਿਤੇ ਉਸ ਤਰ੍ਹਾਂ ਦੀ ਸਥਿਤੀ ਨਾ ਕਿਤੇ ਬਣ ਜਾਵੇ, ਸਰਕਾਰ ਇਸ ਕਰਕੇ ਹਰ ਇੱਕ ਨੂੰ ਜਾਗਰਤ ਰੱਖਦੀ ਆ ਕਿ ਆਪੋ ਆਪਣੇ ਅ, ਜਾਨ ਮਾਲ ਦੀ ਰਾਖੀ ਜਿਹੜੀ ਉਹ ਖੁਦ ਵੀ ਸਾਡਾ ਫਰਜ਼ ਬਣਦਾ ਕਰਨਾ।
ਸਰਕਾਰ ਵੱਲੋਂ ਕਿਵੇਂ ਦੇ ਪ੍ਰਬੰਧ ਕੀਤੇ ਗਏ?
ਸਰਕਾਰ ਵੱਲੋਂ ਬਹੁਤ ਵਧੀਆ ਪ੍ਰਬੰਧ ਨੇ, ਜੇ ਕੋਈ ਇਸ ਤਰ੍ਹਾਂ ਦੀ ਸਥਿਤੀ ਬਣਦੀ ਨਹੀਂ, ਜੇ ਕੋਈ ਬਣਦੀ ਹੈ ਤਾਂ ਸਰਕਾਰ ਦੇ ਪੂਰੇ ਪ੍ਰਬੰਧ ਨੇ।
ਮਗਰੋਂ ਕੋਈ ਪਾਣੀ ਛੱਡਣ ਹੋਰ ਅਲਰਟ ਹੈ ਕੋਈ?
ਬਿਲਕੁਲ ਜੀ, ਬਾਰਿਸ਼ ਅਜੇ ਹੋ ਰਹੀ ਆ ਤੇ ਪਾਣੀ ਤਾਂ ਜਿਹੜਾ ਵਾ ਉਹ ਛੱਡ ਰਹੀ ਹੈ ਨਾਲ ਦਾ ਸਰਕਾਰ, ਪਰ ਕੰਟਰੋਲ ਦੇ ਵਿੱਚ ਛੱਡ ਰਹੀ ਹੈ।
ਕੀ ਨਾਮ ਕੀ ਤੁਹਾਡਾ?
ਪਰਮਜੀਤ।
ਕਿਹੜਾ ਪਿੰਡ ਹੈ?
ਪਿੰਡ ਬਲੜਵਾਲ।
ਕਿੱਥੋਂ ਆਏ ਜੀ ਤੁਸੀਂ?
ਅਸੀਂ ਆ ਜੀ ਲਾਲ ਕੋਠੀ ਦੇ ਅੱਗੇ ਆਏ ਬਰਾੜੀ ਸਾਹਿਬ ਦੇ ਇੱਥੇ।
ਪਾਸੇ ਤੁਸੀਂ ਹੋ ਕੇ ਪਾਣੀ ਦੇ ਕਿਵੇਂ ਹਾਲਾਤ ਨੇ?
ਉੱਥੇ ਪਾਣੀ ਬਹੁਤ ਤੇਜ਼ ਆ।
ਪਾਣੀ ਦੇ ਅੰਦਰ ਸਾਰੇ ਸਾਡੇ ਪਾਣੀ ਫਿਰ ਗਿਆ। ਅੱਜ ਜਿੱਥੇ ਰਹੀਦਾ ਉੱਥੇ ਪਾਣੀ ਆ, ਗਵਾਂ ਉਹ ਲੈਂਦੀਆਂ ਉੱਤੇ ਸੜਕ ਦੇ।
ਤੇ ਤੁਹਾਨੂੰ ਪ੍ਰਸ਼ਾਸਨ ਨੇ ਦੱਸਿਆ ਨਹੀਂ ਕਿ ਪਾਣੀ ਦਾ ਪੱਧਰ ਵੱਧ ਰਿਹਾ ਤੇ ਆਪਾਂ
ਪਾਣੀ ਪਾਣੀ ਨਹੀਂ ਦੱਸਿਆ ਪਾਣੀ। ਬ- ਬਾਕੀ ਸਾਡੇ ਬੱਚੇ ਉੱਥੇ ਨੇ, ਉਹ ਆਪਣੇ ਪਰਿਵਾਰ ਉੱਥੇ ਹੀ, ਸਾਡੇ ਨੂੰਹ ਪੁੱਤ ਮੇਰੇ ਉੱਥੇ ਨੇ ਤੇ ਅਸੀਂ ਚਲੇ ਚਲੇ ਬਾਬਾ ਪੁੱਤ ਦੋਵੇ। ਅਸੀਂ ਆਖਿਆ ਵੀ ਪਾਣੀ ਜ਼ਿਆਦਾ ਹੋ ਗਿਆ, ਮੁੜ ਕੇ ਅੱਗੇ ਸਭ ਹੁਣੀ ਅੱਗੇ ਦੱਸਣ ਆਏ ਹਨ ਤਾਂ ਬਹੁਤ ਪਰੇਸ਼ਾਨੀ ਹੈ ਤੇ ਤੁਸੀਂ ਚਲੇ ਜਾਓ ਧਿਆਨ ਨਾਲ ਤੇ ਤੁਸੀਂ ਵਾਪਸ ਚਲੇ ਜਾਓ, ਸਾਨੂੰ ਪਾਣੀ ਤੇ ਬਹੁਤ ਡਰ ਆਉਣ ਡਿਆ, ਪਾਣੀ ਬਹੁਤ ਜ਼ਿਆਦਾ ਹੋ ਗਿਆ। ਜੋ ਘਣੀਆਂ ਦੇ ਰਹਿ ਗਏ ਤੇ ਕੱਪ ਕੋਨਿਆਂ ਤੇ ਇਹ ਕੀ ਇਹ ਕੀ ਹੋ ਗਿਆ।
ਕੀ ਭਰ ਚੁੱਕਾ ਅਗਲੇ ਪਾਸੇ ਘਣੀਆਂ ਦੇ ਬੇਟ ਵਾਲੀ ਸਾਈਡ ਤੋਂ?
ਸਾਰਾ ਸਾਰਾ ਟੋਟਲ ਕਿਤੇ ਜਗ੍ਹਾ ਖਾਲੀ ਜਗ੍ਹਾ ਇੰਚ ਨਹੀਂ ਰਹਿ ਗਈ। ਸਾਡੇ ਘਰ ਵੀ ਉਹ ਅੰਦਰ ਜਿਹੜਾ ਕੁਆਟਰ ਮਾੜੇ ਮਾੜੇ ਉਹ ਵੀ ਪਾਣੀ ਫਿਰ ਗਿਆ, ਕੁਆਟਰਾਂ ਤੋਂ ਪਾਣੀ ਚਲਾ ਗਿਆ।
ਤੇ ਕਿਵੇਂ ਪਸ਼ੂਆਂ ਦਾ ਚਾਰਾ ਵਗੈਰਾ ਕਿਵੇਂ?
ਨਹੀਂ, ਉਹ ਪਸ਼ੂ ਹੁਣ ਸੜਕ ਤੇ ਲਿਆਂਦੇ ਨੇ, ਕੋਈ ਚਾਰਾ ਨਹੀਂ ਹੈਗਾ ਪਸ਼ੂਆਂ ਵਾਸਤੇ।
ਕੀ ਮੰਗ ਕਰਦੇ ਆ ਪ੍ਰਸ਼ਾਸਨ ਅਧਿਕਾਰੀਆਂ ਨੂੰ?
ਹੁਣ ਉਹ ਉੱਥੇ ਉਹ ਕਰਨਾ ਕਹਿੰਦਾ ਵੀ ਹੁਣ ਅੰਦਰ ਉਹ ਉੱਥੇ ਜਿੱਥੇ ਰਹਿੰਦਾ ਉਹਨੂੰ ਆਖੇ ਵੀ ਇੱਥੇ ਲਿਆਓ, ਮੁੜ ਕੇ ਫ- ਮੌਸਮ ਮਤਲਬ ਠੰਡਾ ਹੋਏਗਾ ਤੇ ਘਾਹ ਘੂਹ ਵੱਢ ਕੇ ਮਾਲ ਨੂੰ ਪਾ ਦੇਣਗੇ।
ਮਤਲਬ ਕਿੰਨੇ ਪਰਿਵਾਰਕ ਜੀ ਉਸ ਮਗਰ ਜਿਹੜੇ
ਉੱਥੇ ਹੈ ਚਾਰ ਜੀ ਨੇ ਜੀ।
ਤੁਹਾਡੇ ਤੋਂ ਇਲਾਵਾ ਹੋਰ ਕੋਈ ਵੀ ਹੋਣਗੇ?
ਹਾਂ, ਚਾਰ ਜੀ ਨੇ ਸਾਡੇ ਜੀ ਉੱਥੇ, ਦੋ ਬੰਦਾ।
ਪ੍ਰਸ਼ਾ ਪ੍ਰਸ਼ਾਸਨ ਨੇ ਕੋਈ ਚਾਰਾ ਨਹੀਂ ਕੀਤਾ ਉਹਨਾਂ ਨੂੰ ਕੱਢਣ ਨੂੰ?
ਨਹੀਂ ਨਹੀਂ, ਅਜੇ ਕੋਈ ਨਹੀਂ ਗਾ ਜੀ, ਪ੍ਰਬੰਧ ਕੋਈ ਨਹੀਂ ਹੈਗਾ ਉਹਨਾਂ ਦਾ।
ਕਿਵੇਂ ਦਾ ਮਾਹੌਲ ਲੱਗ ਰਿਹਾ ਹੈ ਦਰਿਆ ਦਾ ਪਾਣੀ?
ਨਹੀਂ, ਬਹੁਤ ਜ਼ਿਆਦਾ ਤੇਜ਼ ਜ਼ਿਆਦਾ ਪਾਣੀ ਹੋ ਰਿਹਾ। ਪਾਣੀ ਉੱਥੇ ਜਗ੍ਹਾ ਥਾਂ ਜਗ੍ਹਾ ਖਲੋਣ ਜੋਗੀ ਨਹੀਂ ਰਹਿ ਗਈ। ਆ ਵੀ ਇੰਨਾ ਫਰ ਪਾਣੀ ਆ, ਇੰਨਾ ਫੜ ਫੜ ਪਾਣੀ ਆ ਗਿਆ ਉੱਥੇ, ਪਾਣੀ ਬਹੁਤ ਜ਼ਿਆਦਾ ਹੋ ਗਿਆ। ਅਜੇ ਉੱਤੋਂ ਦੇ ਪਰ ਝੋਨਾ ਆਏ ਆ, ਝੋਨਾ ਡੁੱਬ ਗਿਆ ਸਾਰੇ।
ਰਜਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਘਣੀਏ ਕੇ ਬੇਟ ਮੇਰਾ ਪਿੰਡ ਹੈ ਜੀ, ਗੁਰਦਾਸਪੁਰ ਡਿਸਟ੍ਰਿਕਟ ਹੈ।
ਸਰ, ਅਗਲੇ ਪਾਸੇ ਹੋ ਗਏ ਆ ਘਣੀ ਬੇਟ ਵਾਲੀ ਸਾਈਡ ਤੇ, ਕਿਵੇਂ ਦਾ ਮਾਹੌਲ ਹੈ ਦਰਿਆ ਦਾ?
ਮਾਹੌਲ ਕ੍ਰਿਟੀਕਲ ਹੀ ਹੈ ਜੀ, ਦੇਖਿਆ ਜਾਏ ਤੇ ਮੌਸਮ ਦੇ ਹਿਸਾਬ ਨਾਲ। ਅੱਗੋਂ ਦੇਖੋ ਪ੍ਰਸ਼ਾਸਨ ਕੀ ਕਹਿ ਰਿਹਾ, ਉਹ ਵੀ ਸੁਣੋ ਉਹਨਾਂ ਦੀ ਤੇ ਪਰ ਸਾਡੇ ਹਿਸਾਬ ਨਾਲ ਤਾਂ ਅੱਗੇ ਨਾਲੋਂ ਤਾਂ ਕ੍ਰਿਟੀਕਲ ਹੀ ਹੈ।
ਸਰ, ਆਪਾਂ ਕੱਲ ਵੀ ਕਵਰੇਜ ਕਰਕੇ ਗਏ ਸੀ ਮੌਕੇ ਦੀ, ਕੱਲ ਵੀ ਪਾਣੀ ਕਾਫੀ ਵਾਰ, ਅੱਜ ਤੇ ਕੱਲ ਤੇ ਕਿੰਨਾ ਕੁ ਫਰਕ ਹੈ ਜੀ?
ਇਹ ਅੱਜ ਫਲੋ ਜ਼ਿਆਦਾ ਜੀ ਪਾਣੀ ਦਾ, ਅੱਗੇ ਨਾਲੋਂ ਤਾਂ ਜ਼ਿਆਦਾ ਜੇ, ਵਧਿਆ ਵੀ ਜ਼ਿਆਦਾ ਵਾ। ਅਜੇ ਕਹਿ ਰਹੇ ਆ ਕਿ ਅਸੀਂ ਛੱਡਿਆ ਕੁਛ ਪਾਣੀ, ਹੁਣ ਪਤਾ ਨਹੀਂ ਵੀ ਛੱਡਿਆ ਜਾਂ ਕੋਈ ਫੇਕ ਨਿਊਜ਼ ਹੈ, ਇਹ ਤੇ ਅਸੀਂ ਕਹਿ ਨਹੀਂ ਸਕਦੇ, ਉਹ ਤਾਂ ਉਹੀ ਜਾਣਦੇ ਆ। ਪਰ ਇਹ ਆ ਵੀ ਅੱਗੇ ਨਾਲੋਂ ਸਾਡਾ ਜ਼ਿਆਦਾ ਨੁਕਸਾਨ ਆ।
ਕੀ ਅਗਲੇ ਪਾਸੇ ਸਰ ਪਾਣੀ ਕੋਈ ਭਰ ਚੁੱਕਾ ਜਿਹੜੇ ਅਗਲੇ ਪਾਸੇ ਦੇ ਹੈਗੇ ਨੇ?
ਹਾਂਜੀ, ਸਾਡੇ ਪਾਣੀ ਫਿਰ ਰਿਹਾ ਜੀ, ਸਾਰੇ ਫਸਲਾਂ 'ਚ ਪਾਣੀ ਫਿਰ ਰਿਹਾ ਸਾਡੇ।
ਜਿਹੜੇ ਘਰ ਨੇ ਉੱਥੇ ਅਸਲ ਡੇਰਿਆਂ ਤੇ ਚੱਲ ਗਿਆ।
ਹਾਂਜੀ, ਡੇਰਿਆਂ ਤੇ ਮੰਨ ਲਓ ਜਿਹੜੇ ਤਕਰੀਬਨ ਘਰ ਨੇ ਜਿਹੜੇ ਸਾਡੇ, ਪਾਣੀ ਉੱਥੇ ਤੱਕ ਪਹੁੰਚ ਚੁੱਕਿਆ ਆਲਮੋਸਟ।
ਪ੍ਰਸ਼ਾਸਨ ਦੇ ਕਿਵੇਂ ਦੇ ਪ੍ਰਬੰਧ ਹੈ?
ਪ੍ਰਸ਼ਾਸਨ ਦਾ ਤੁਸੀਂ ਵੇਖ ਹੀ ਲਓ ਜੀ, ਤੁਸੀਂ ਵੇਖ ਹੀ ਰਹੇ ਹੋ ਪ੍ਰਸ਼ਾਸਨ ਦਾ ਕੀ ਹੈ ਜੀ।
ਸਰ, ਉਹ ਕਹਿ ਰਹੇ ਨੇ ਕਿ ਅਸੀਂ ਕੰਟਰੋਲ ਰੂਮ ਬਣਾਏ ਆ ਜੇ ਚਾਰਾ ਜੇ ਉਹ ਇਹੋ ਜਿਹੀ ਹੈ ਕੋਈ ਗੱਲਬਾਤ ਦਿਖ ਰਹੀ ਹੈ?
ਸਾਨੂੰ ਅਜੇ ਤੱਕ ਤੇ ਕੋਈ ਪ੍ਰੋਵਾਈਡ ਨਹੀਂ ਹੋਇਆ।
ਚਾਰ ਜਾਣੇ।
ਬਸ ਆਹੀ ਆ, ਦੇਖ ਲਓ ਤੁਹਾਡੇ ਸਾਹਮਣੇ, ਅਸੀਂ ਵੀ ਆਪਣੇ ਮੰਨ ਲਓ ਉਧਰੋਂ ਆਏ ਹੀ ਆ, ਅਸੀਂ ਵੀ ਆਪਣੇ ਸੰਦ ਸਮਾਨ ਕੱਢਣ ਡਏ ਆ, ਆਪਣਾ ਡੰਗਰ ਵੱਛਾ ਜੋ ਆ ਲੈ ਕੇ ਆਉਣ ਡਏ ਆ ਕਿ ਚਲੋ ਬਾਜੇ ਵਿਚਾਰਾ ਬੇਜ਼ਬਾਨਾ ਆ ਤੇ ਕੀ ਕਰ ਸਕਦੇ ਆ। ਪ੍ਰਸ਼ਾਸਨ ਤੁਹਾਡੇ ਸਾਹਮਣੇ ਹੀ ਆ, ਅਸੀਂ ਆਹੀ ਖਲੋਤੇ ਜੇ, ਪ੍ਰਸ਼ਾਸਨ ਤੁਹਾਨੂੰ ਦਿਖਣ ਡਿਆ ਕਿਤੇ?
ਸਰ, ਖਾਣਾ ਪੂਰਤੀ ਹੋ ਰਹੀ।
ਬਸ ਉਹੀ ਆ ਜੀ, ਉਹ ਵੀ ਤੁਹਾਨੂੰ ਪਤਾ ਹੀ ਆ ਸਰਕਾਰਾਂ ਕੀ ਕਰਦੀਆਂ ਹੁੰਦੀਆਂ।
ਕੀ ਮੰਗ ਕਰਦੇ ਜੀ?
ਮੰਗ ਇਹੋ ਹੀ ਹੈ ਵੀ ਸਰਕਾਰਾਂ ਨੂੰ ਸੋਚਣਾ ਚਾਹੀਦਾ, ਜੇ ਅਸੀਂ ਉਹਨਾਂ ਨੂੰ ਬਣਾਇਆ, ਵੋਟਾਂ ਦਿੱਤੀਆਂ ਨੇ, ਸਾਡਾ ਕੋਈ ਵੋਟ ਦੀ ਅਹਿਮੀਅਤ ਚਾਹੀਦੀ ਉਹਨਾਂ ਨੂੰ, ਕੋਈ ਸੋਚਣਾ ਚਾਹੀਦਾ ਇਹਦੇ ਬਾਰੇ ਵੀ ਅਸੀਂ ਵੀ ਇੱਥੋਂ ਉੱਠ ਕੇ ਉਹਨਾਂ ਨੂੰ ਵੋਟਾਂ ਦਿੱਤੀਆਂ ਨੇ, ਇਸੇ ਇਲਾਕੇ ਚੋਂ ਹੀ ਦਿੱਤੀਆਂ, ਉਹਨਾਂ ਨੂੰ ਬਣਾਇਆ ਵਾ, ਤੇ ਉਹਨਾਂ ਨੂੰ ਵੀ ਚਾਹੀਦਾ ਸਾਡੇ ਸਾਥ ਦੇਣਾ। ਆ ਸਾਡੀ ਫੋਰਸ ਸਾਥ ਦੇ ਰਹੀ ਆ, ਸਾਡੇ ਪਿੰਡ ਦਾ ਸਾਥ ਦੇ ਰਹੀ ਆ, ਸਾਰੇ ਸਾਡੇ ਨਾਲ ਡਿਫੈਂਸ ਸਾਥ ਦੇ ਰਿਹਾ, ਤੇ ਸਾਡੇ ਲੀਡਰ ਨਹੀਂ ਦੇ ਸਕਦੇ? ਮੰਨ ਲਓ ਜਿਨ੍ਹਾਂ ਨੂੰ ਅਸੀਂ ਚੁਣਿਆ, ਉਹ ਸਾਡੇ ਇੱਥੇ ਨਹੀਂ ਸਾਥ ਨਹੀਂ ਦੇ ਸਕਦੇ ਸਾਡਾ? ਅਸੀਂ ਵੀ ਉਹਨਾਂ ਨੂੰ ਹੀ ਚੁਣਿਆ।
ਸਰ, ਮੌਕੇ ਤੇ ਕੱਲ੍ਹ ਧਾਰੀਵਾਲ ਵੀ, ਪਰਸੋਂ ਵੀ, ਕੱਲ੍ਹ ਵੀ ਇਹੋ ਕਹਿ ਰਹੇ ਕਿ ਬਿਲਕੁਲ ਸਥਿਤੀ ਅੰਡਰ ਕੰਟਰੋਲ ਹੈ। ਲੱਗ ਰਹੀ ਹੈ ਵੀ ਸਥਿਤੀ ਅੰਡਰ ਕੰਟਰੋਲ ਹੈ?
ਮੈਂ ਕਿਹਾ ਜੀ, ਆਹ ਤੁਸੀਂ ਨਿਊਜ਼ ਲਿਆ ਹੀ ਲਈ ਆ ਮੇਰੀ, ਤਾਂ ਉਹਨਾਂ ਨੇ ਵੇਖ ਹੀ ਲੈਣੀ ਆ। ਇੰਟਰਵਿਊ ਤੁਸੀਂ ਲੈਣ ਦੇ ਜੇ, ਵੇਖ ਹੀ ਲੈਣੀ ਆ ਸਥਿਤੀ ਕੀ ਆ ਉਹਨਾਂ ਨੂੰ।
ਪੱਤਰਕਾਰ ਸਾਹਿਬ, ਪਹਿਲੀ ਗੱਲ ਤੇ ਵੀ ਤੁਸੀਂ ਵੀ ਉਦੋਂ ਦੇ ਇੱਥੇ ਹੀ ਹੋ ਸੱਤ ਅੱਠ ਦਿਨ ਤੋਂ। ਪਹਿਲਾਂ ਹਾਲਾਤ ਤੁਹਾਂ ਦੇਖੇ ਹੀ ਆਪ ਕਿਸ ਤਰ੍ਹਾਂ ਦੇ ਹਾਲਾਤ ਸੀ, ਤਾਂ ਅੱਜ ਜੋ ਹਾਲਾਤ ਹੈ ਦੇਖ ਲਓ ਆਪਣਾ, ਕਿੰਨੇ ਡਰਾਉਣੇ ਹਾਲ ਹਾਲਾਤ ਬਣ ਗਏ ਨੇ। ਹੁਣ ਤੇ ਸਾਡੇ ਅੰਮ੍ਰਿਤਸਰ ਡੀਸੀ ਸਾਹਿਬ ਨੇ ਹੁਕਮ ਕੀਤੇ ਨੇ, ਐਸਡੀਐਮ ਸਾਹਿਬ ਤੇ ਏਡੀਸੀ ਸਾਹਿਬ ਸਾਡੇ ਕੋਲ ਆਏ ਸਨ ਤੇ ਉਹਨਾਂ ਨੇ ਕਿਹਾ ਵੀ ਆਪਣਾ ਜਿਹੜੇ ਪਿੰਡ ਨੀਵੇਂ ਥਾਂ ਪਿੰਡ ਉੱਠ ਕੇ ਤੇ ਸੁਰੱਖਿਆ ਥਾਂ ਤੇ ਚਲੇ ਜਾਓ, ਕਿਉਂਕਿ ਪ੍ਰਸ਼ਾਸਨ ਵੱਲੋਂ ਹੁਕਮ ਆਇਆ ਪਿੱਛੋਂ ਵੀ ਪਾਣੀ ਜਿਹੜਾ ਦਰਿਆ ਰਾਵੀ ਦੇ ਵਿੱਚ ਬਹੁਤ ਜ਼ਿਆਦਾ ਛੱਡਿਆ ਵਾ, ਕਿਉਂਕਿ ਅਠਾਸੀ ਵਰਗੇ ਜਿਹੜੇ ਹਾਲਾਤ ਬਣ ਗਏ ਨੇ। ਤੇ ਆਪਾਂ ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ ਆ ਵੀ ਇੱਥੇ ਜਿਸ ਤਰ੍ਹਾਂ ਮੇਲਾ ਲੱਗਾ ਵਾ, ਆਪਣਾ ਵੇਖਣ ਲਈ ਆ ਰਹੇ ਨੇ, ਇਸ ਤਰ੍ਹਾਂ ਨਹੀਂ ਆਉਣਾ ਚਾਹੀਦਾ, ਆਪਣੇ ਸੁਰੱਖਿਆ ਥਾਵਾਂ ਤੇ ਰਹਿਣਾ ਚਾਹੀਦਾ ਵਾ। ਸਾਨੂੰ ਪੁੱਛ ਕੇ ਦੇਖੋ, ਜਿਹੜੀਆਂ ਸਾਡੀਆਂ ਫਸਲਾਂ ਜਿਹੜੀਆਂ ਪਾਲੀਆਂ ਸੀ ਅਸੀਂ, ਜਿਹੜੀ ਸਾ ਆਪਣਾ ਸਾਨੂੰ ਆਸਾਂ ਸੀ ਵੀ ਆਹ ਕੰਮ ਕਰਨੇ ਨੇ, ਉਹ ਸਾਡੀਆਂ ਆਸਾਂ ਜਿਹੜੀਆਂ ਨੇ ਬੁਝਦੀਆਂ ਜਾਪਦੀਆਂ ਲੱਗਦੀਆਂ ਨੇ। ਪਰ ਪ੍ਰਮਾਤਮਾ ਅੱਗੇ ਬੇਨਤੀ ਕਰਦੇ ਹਾਂ ਵੀ ਸਾਡੀਆਂ ਆਸੀਆਂ ਆਸਾਂ ਜਿਹੜੀਆਂ ਬਰਕਰਾਰ ਰੱਖਿਓ, ਪਾਣੀ ਦੇਵਤਾ ਨੂੰ ਗੁਰੂ ਮਹਾਰਾਜ ਬੇਨਤੀ ਕਰਕੇ ਤੇ ਆਪਣੇ ਥਾਂ ਤੇ ਰਖਾਇਓ ਜੀ।
ਕਿਹੜੇ ਕਿਹੜੇ ਪਿੰਡਾਂ ਨੂੰ ਸਰ ਜਿਹੜਾ ਅਲਰਟ ਕੀਤਾ ਗਿਆ ਜੀ ਵੀ ਸੁਰੱਖਿਅਤ?
ਪਿੰਡ ਦੇਖੋ ਜੀ ਸਾਡੇ ਆ ਘੋਨੇਵਾਲ, ਮਾਸੀਵਾਲ, ਇੱਧਰ ਆ ਸਿੰਘੋਕੇ, ਨਿਸੋਕੇ, ਘਮਰਾਏ, ਇਹ ਆਪਣਾ ਪੰਦਰਾਂ ਵੀਹ ਪਿੰਡ ਜਿਹੜੇ ਇਹਨਾਂ ਨੂੰ ਅਲਰਟ ਕਰ ਦਿੱਤਾ ਗਿਆ ਵਾ ਤੇ ਇੱਥੋਂ ਤੱਕ ਹੁਕਮ ਆਇਆ ਵੀ ਇਹਨਾਂ ਨੂੰ ਠਾਲ ਕੇ ਤੇ ਸੁਰੱਖਿਆ ਥਾਵਾਂ ਤੇ ਭੇਜ ਦਿੱਤਾ ਜਾਵੇ। ਸਾਡੇ ਪ੍ਰਸ਼ਾਸਨ ਨੇ ਬਾਬਾ ਬੁੱਢਾ ਸਾਹਿਬ ਵਿਖੇ ਆਪਣਾ ਇੱਕ ਟੀਮ ਬਿਠਾ ਕੇ ਸਾਰੇ ਲੋਕਾਂ ਨੂੰ ਸੁਰੱਖਿਅਤ ਥਾਂ ਤੇ ਖੜ ਕੇ ਉਹਨਾਂ ਦਾ ਪ੍ਰਬੰਧ ਕੀਤਾ ਹੋਇਆ ਵਾ। ਪਰ ਅਸੀਂ ਪ੍ਰਸ਼ਾਸਨ ਦਾ ਬੜਾ ਧੰਨਵਾਦ ਕਰਦੇ ਹਾਂ, ਨਾਲ ਹੀ ਬੇਨਤੀ ਕਰਦੇ ਹਾਂ ਕਿ ਆਪਾਂ ਸਾਰੇ ਜਾ ਨਹੀਂ ਸਕਦੇ ਤੇ ਸਾਡਾ ਡ- ਮਾਲ ਡੰਗਰ ਵੀ ਜਿਹੜਾ ਇੱਥੇ ਵਾ, ਸਾਰਾ ਦਾਣਾ ਪਾਣੀ ਤੇ ਇੱਥੇ ਆ, ਜਾ ਕੇ ਕਰਾਂਗੇ ਵੀ ਕੀ? ਇਹੋ ਹੀ ਮਹਾਰਾਜ ਅੱਗੇ ਅਰਦਾਸ ਆ ਕਿ ਆਪਣਾ ਇਸ ਨੂੰ ਜਿਹੜਾ ਵਾ ਟਾਲਿਆ ਜਾਵੇ।
ਕੱਲ ਸ਼ਾਮ ਤੇ ਹੁਣ ਦੇ ਵਿੱਚ ਕਿੰਨਾ ਕੁ ਜਿਹੜਾ ਪਾਣੀ ਦੇ ਵਿੱਚ ਜਿਹੜਾ ਅੰਤਰ ਆ ਚੁੱਕਾ?
ਕੱਲ ਜਿਹੜਾ ਸ਼ਾਮ ਹੀ ਉੱਥੋਂ ਤੇ ਦੋ ਗੁਣਾ ਵੱਧ ਗਿਆ ਜੀ। ਪਰ ਡੀ ਸਾਹਿਬ ਨੇ ਜਿਹੜਾ ਕਿਹਾ ਹੁਣ ਹੋਰ ਪਾਣੀ ਆ ਰਿਹਾ, ਉਹ ਡਰ ਸਤਾ ਰਿਹਾ ਵਾ ਬਈ ਪਾਣੀ ਤਾਂ ਅੱਗੇ ਤੁਸੀਂ ਦੇ ਨਾਲ ਲੱਗ ਗਿਆ ਵਾ। ਤੇ ਬਾਕੀ ਮੈਂ ਜਨਤਾ ਨੂੰ ਅਪੀਲ ਵੀ ਕਰਨੀ ਚਾਹੁੰਦਾ ਵਾਂ ਵੀ ਕਈ ਜਿਹੜੇ ਚੈਨਲ ਨੇ ਉਹ ਝੂਠ ਬਚਾਟ ਮਾਰ ਕੇ ਵੀ ਵੀ ਤੁਸੀਂ ਟੁੱਟ ਗਈ, ਇਹੋ ਜਿਹੀ ਅਜੇ ਕੋਈ ਗੱਲ ਨਹੀਂ ਹੈਗੀ। ਪਰ ਮੈਂ ਆਪਣਾ ਗੁਰੂ ਮਹਾਰਾਜ ਅੱਗੇ ਇਹੋ ਅਰਦਾਸ ਕਰਦੇ ਹਾਂ ਕਿ ਆਪਣਾ ਸਾਫ ਸੁਥਰਾ ਜਿਹੜਾ ਵਾ ਇਹ ਸਮਾਂ ਲੰਘਾਇਓ ਜੀ।
ਸਰ, ਅਗਲਾ ਪਿੰਡ ਜਿਹੜਾ ਹੈਗਾ ਘਣੀ ਬੇਟ, ਪਤਾ ਲੱਗਾ ਕਿ ਉੱਥੇ ਜਿਹੜਾ ਪਾਣੀ ਭਰ ਚੁੱਕਾ, ਪਰ ਕਈ ਲੋਕ ਹਜੇ ਵੀ ਉੱਧਰ ਰਹਿ ਰਹੇ ਨੇ, ਉਹ ਪ੍ਰਸ਼ਾਸਨ ਦੇ ਆਖੇ ਨਹੀਂ ਲੱਗੇ। ਕੀ ਕਹਿਣਾ ਚਾਹੋਗੇ ਜੀ?
ਵੇਖੋ ਜੀ, ਪ੍ਰਸ਼ਾਸਨ ਨੇ ਤੇ ਕੱਲੇ ਕੱਲੇ ਡੇਰੇ ਦੇ, ਕੱਲ ਸਾਡੇ ਐਸਐਸਪੀ ਸਾਹਿਬ ਇੱਥੇ ਆਏ ਸੀ, ਤੋਂ ਆਪਣਾ ਅ, ਸਹਾਰਨ ਪਿੰਡ ਆ ਸਾਡੇ ਬਾਰਡਰ ਦੇ ਉੱਤੇ ਆ, ਬੀਐਸਐਫ ਦੀ ਚੌਂਕੀ ਨਾਲ ਜਿੰਨੇ ਵੀ ਡੇਰੇ, ਕੱਲੇ ਕੱਲੇ ਡੇਰੇ ਤੇ ਜਾ ਕੇ ਬੇਨਤੀ ਕਰਕੇ ਵੀ ਆਪਣੇ ਸੁਰੱਖਿਆ ਥਾਵਾਂ ਤੇ ਚੱਲ ਜਾਓ। ਘਣੀ ਵੱਲ ਵੀ ਉਹ ਕਹਿ ਕੇ ਆਏ ਸਾਰਿਆਂ ਨੂੰ।
ਡੇਰਾ ਬਾਬਾ ਨਾਨਕ ਵਾਲਾ ਪ੍ਰਸ਼ਾਸਨ ਵੀ ਕਹਿ ਕੇ ਆਇਆ ਵਾ, ਪਰ ਜੇ ਉਹਨਾਂ ਦੇ ਕਹਿਣ ਦੇ ਬਾਵਜੂਦ ਵੀ ਆਪਾਂ ਡੇਰਿਆਂ ਦੇ ਜਿੱਥੇ ਰਹਾਂਗੇ, ਮੁੜ ਕੇ ਆਪਾਂ ਸਰਕਾਰ ਦਾ ਦੋਸ਼ ਕੱਢਣਾ ਵਾ ਵੀ ਅਸੀਂ ਦਰਿਆ ਦੇ ਵਿੱਚ ਫਸ ਗਏ ਹਾਂ ਜੀ, ਸਾਡਾ ਆਹ ਨੁਕਸਾਨ ਹੋ ਗਿਆ ਜਾਨੀ ਮਾਲੀ। ਉਹ ਆਪ ਵਿਚਾਰਨਾ ਚਾਹੀਦਾ, ਕਿਉਂਕਿ ਡਰਾਉਣਾ ਹਾਲ ਤੇ ਹੁਣ ਬਣਿਆ ਹੋਇਆ ਵਾ। ਜੇ ਰਹਿ ਜਾਂਗੇ ਤਾਂ ਫਿਰ ਬੜੀ ਚੰਗੀ ਗੱਲ ਨਹੀਂ ਹੈ ਜੀ।
ਤੇ ਸਰ, ਜਿਹੜਾ ਪਾਣੀ ਘੁੰਮ ਕੇ ਜਾ ਰਿਹਾ, ਜਿਵੇਂ ਉਹ ਜਿਹੜਾ ਇੱਕ ਆਰਜੀ ਬੰਨ ਟੁੱਟਾ ਸੀ, ਕਿੰਨਾ ਕੁ ਜਿਹੜਾ ਫ- ਫਸਲਾਂ ਨੂੰ ਜਿਹੜਾ ਨੁਕਸਾਨ ਪਹੁੰਚਾ
ਵੇਖੋ ਜੀ, ਆਪਣਾ ਪਾਣੀ ਜਿਹੜਾ ਘੁੰਮ ਕੇ ਵੀ ਜਾ ਰਿਹਾ, ਉਧਰ ਵੀ ਦਰਿਆ ਹੀ ਬਣਿਆ ਰਾਵੀ ਪੂਰਾ ਤੁਸੀਂ ਦੇ ਨਾਲ ਲੱਗ ਗਿਆ ਵਾ। ਤੇ ਵੇਖੋ ਤੁਸੀਂ, ਉੱਥੇ ਵੀ ਮੇਲਾ ਲੱਗਾ ਲੋਕ ਵੇਖਣ ਲਈ। ਤੇ ਮੈਂ ਤੇ ਬੇਨਤੀ ਕਰਨਾ ਲੋਕਾਂ ਨੂੰ ਵੀ ਆਪੋ ਆਪਣੇ ਘਰੇ ਰਹੋ। ਵੇਖੋ ਤੁਸੀਂ ਆਪ, ਡਰਾਉਣਾ ਹਾਲਤ ਉਧਰ ਹੀ ਬਣ ਗਿਆ, ਸਾਡੇ ਝੋਨੇ ਫਸਲਾਂ ਸਾਰੀਆਂ ਜਿਹੜੀਆਂ ਡੁੱਬ ਗਈਆਂ ਨੇ। ਗੁਰੂ ਮਹਾਰਾਜ ਅੱਗੇ ਸਗੋਂ ਅਰਦਾਸ ਕਰੋ ਵੀ ਆਪਣਾ ਇਹ ਜਿਹੜਾ ਵਾ ਪਾਣੀ ਲਹਿ ਜਾਵੇ।
ਚੁੱਕਿਆ? ਕਿ ਆਪਾਂ ਇੱਥੋਂ ਦੇ ਲੋਕਲ ਜੋ ਵਸਿੰਦੇ ਉਹਨਾਂ ਨਾਲ ਆਪਾਂ ਗੱਲਬਾਤ ਕੀਤੀ ਆ, ਉਹਨਾਂ ਵਿੱਚ ਵੀ ਇਸ ਦਰਿਆ ਦੇ ਪਾਣੀ ਨੂੰ ਲੈ ਕੇ ਕਾਫੀ ਜਿਹੜਾ ਖੌਫ ਨਜ਼ਰ ਆ ਰਿਹਾ ਔਰ ਲੋਕ ਜਿਹੜੇ ਆਪੋ ਆਪਣੇ ਬੱਚਿਆਂ ਨੂੰ ਔਰ ਆਪੋ ਆਪਣੇ ਜਿਹੜਾ ਸਮਾਨ ਲੈ ਕੇ ਸੁਰੱਖਿਅਤ ਥਾਵਾਂ ਤੇ ਜਿਹੜਾ ਜਾ ਰਹੇ ਆ ਔਰ ਪ੍ਰਸ਼ਾਸਨ ਵੱਲੋਂ ਵੀ ਅਲਰਟ ਕੀਤਾ ਜਾ ਰਿਹਾ। ਇਸ ਲਈ ਸਾਡੀ ਵੀ ਗੁਜ਼ਾਰਿਸ਼ ਹੈ ਕਿ ਲੋਕ ਆਪਣੇ ਜਾਨ ਮਾਲ ਦੀ ਖੁਦ ਰਾਖੀ ਕਰਨ ਔਰ ਸੁਰੱਖਿਅਤ ਥਾਵਾਂ ਤੇ ਜਾਣ। ਦੇਖ ਰਹੇ ਹੋ ਤੁਸੀਂ ਆਲ ਪੰਜਾਬ ਨਿਊਜ਼, ਦਿੰਦੇ ਰਹਾਂਗੇ ਤੁਹਾਨੂੰ ਪਲ ਪਲ ਦੀ ਰਿਪੋਰਟ।